ਇਸੇ ਤਰ੍ਹਾਂ ਹੀ ਕੱਲ੍ਹ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਹੈ, ਉਹਦੀ 2 ਮਿੰਟ ਦੀ ਵੀਡੀਓ ਜਿਹੜੀ ਹੈ, ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਫਿਰ ਉਹਦੇ ਤੇ ਵਿਸਤਾਰ ਦੇ ਵਿੱਚ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ, ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਨੰਗਿਆ ਕੀਤਾ। ਇਹਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ, ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ, ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ, ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿੜ ਕੱਢਣ ਵਾਸਤੇ ਵਰਤਿਆ ਸੀ? ਇਹ ਬਹੁਤ ਵੱਡਾ ਸਵਾਲ ਇੱਥੇ ਖੜ੍ਹਾ ਹੋ ਗਿਆ। ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ, ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ, ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ, ਕਿਉਂਕਿ ਬੜੇ ਪਿੱਛੇ ਝੂਠੇ ਇਲਜ਼ਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤਾਂ ਦੇ ਜਥੇਦਾਰ ਬੁਲਾ ਲਏ ਜੀ, ਕਿਉਂ ਬੁਲਾਏ ਜੀ? ਅੱਜ ਕੋਈ ਨਹੀਂ ਕਹਿ ਰਿਹਾ, ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ, ਕਨਫੈਸ਼ਨ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਸੁਧਾਰ ਲਹਿਰ ਵਾਲੇ ਸਾਰੇ ਆਗੂ, ਉੱਥੇ ਰੱਖੜਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ ਬੀਬੀ ਜਗੀਰ ਕੌਰ ਜੀ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ, ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ, ਇਸ ਜਿਹੜੇ ਅੱਜ ਵੱਖਰਾ ਚੁੱਲ੍ਹੇ ਦੇ ਲੀਡਰ ਆ, ਇਹ ਸਾਰੇ ਸੁਧਾਰ ਲਹਿਰ ਦੇ ਲੀਡਰ ਜਿਹੜੇ ਆ, ਇਹ ਉੱਥੇ ਹਾਜ਼ਰ ਸੀ। ਪਹਿਲਾ ਤਾਂ ਸਵਾਲ ਆ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ? ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਬ ਸੀ? ਇਸ ਗੱਲ ਦਾ ਜਵਾਬ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਹਾਂ।